ਸੁਖਬੀਰ ਬਾਦਲ ਦੇ ਕਰੀਬੀ ਸਤਿੰਦਰ ਕੋਹਲੀ ਦਾ ਛੇ ਦਿਨ ਦਾ ਰਿਮਾਂਡ ਮਿਲ ਗਿਆ ਹੈ। ਅਦਾਲਤ ਵਿੱਚ ਦੇਰ ਰਾਤ ਪੁਲਿਸ ਨੇ ਪੇਸ਼ ਕੀਤਾ, ਜਿਸ ਤੋਂ ਬਾਅਦ ਹੁਣ ਸਤਿੰਦਰ ਕੋਹਲੀ ਯਾਨੀ ਕਿ ਸੀਏ ਦਾ ਛੇ ਦਿਨ ਦਾ ਰਿਮਾਂਡ ਮਿਲਿਆ। ਦੱਸ ਦਈਏ ਕਿ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਵਿੱਚ ਸਤਿੰਦਰ ਕੋਹਲੀ ਨੂੰ ਨਾਮਜ਼ਦ ਕੀਤਾ ਗਿਆ ਸੀ। ਬੀਤੇ ਕੱਲ ਸਤਿੰਦਰ ਕੋਹਲੀ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਦੇਰ ਰਾਤ ਉਸ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ ਹੁਣ ਛੇ ਦਿਨ ਦਾ ਰਿਮਾਂਡ ਮਿਲਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਲਾਪਤਾ ਪਾਵਨ ਸਰੂਪਾਂ ਦੇ ਮਾਮਲੇ ਵਿੱਚ ਪੰਜਾਬ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਸੀਏ satinder singh kohli ਨੂੰ ਗ੍ਰਿਫਤਾਰ ਕੀਤਾ ਸੀ। ਦੇਰ ਰਾਤ ਪੁਲਿਸ ਨੇ ਕੋਹਲੀ ਨੂੰ ਅਦਾਲਤ ਵਿੱਚ ਪੇਸ਼ ਕੀਤਾ, ਜਿੱਥੇ ਅਦਾਲਤ ਨੇ ਪੁਲਿਸ ਨੂੰ ਕੋਹਲੀ ਦਾ ਛੇ ਦਿਨ ਦਾ ਰਿਮਾਂਡ ਮਿਲਿਆ। ਸੋ ਜ਼ਿਕਰਯੋਗ ਹੈ ਕਿ ਕੋਹਲੀ ਸ਼੍ਰੋਮਣੀ ਕਮੇਟੀ ਦਾ ਸੀਏ ਰਹਿਣ ਤੋਂ ਇਲਾਵਾ ਸੁਖਬੀਰ ਬਾਦਲ ਦਾ ਸੀਏ ਵੀ ਰਹਿ ਚੁੱਕਿਆ ਹੈ। ਉਹਨਾਂ ਦੇ ਕਾਫੀ ਕਰੀਬੀ ਸਨ। ਕੋਹਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਡਿਟ ਨਾਲ ਸੰਬੰਧਿਤ ਕੰਮ ਵੀ ਦੇਖਦੇ ਰਹੇ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਘਪਲੇ ਮਾਮਲੇ ਵਿੱਚ ਪੁਲਿਸ ਵੱਲੋਂ ਇਹ ਪਹਿਲੀ ਗ੍ਰਿਫਤਾਰੀ ਕੀਤੀ ਗਈ ਹੈ। ਦੱਸਣਯੋਗ ਹੈ ਕਿ ਅੰਮ੍ਰਿਤਸਰ ਪੁਲਿਸ ਨੇ ਸਤਿੰਦਰ ਸਿੰਘ ਸਮੇਤ ਸੋਲਾਂ ਹੋਰ ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਸੀ। ਮੀਡੀਆ ਰਿਪੋਰਟਾਂ ਮੁਤਾਬਿਕ ਕੋਹਲੀ ਦੀ ਗ੍ਰਿਫਤਾਰੀ ਤਿੰਨ ਸੌ ਅਠਾਈ ਪਾਵਨ ਸਰੂਪ ਮਾਮਲੇ ਵਿੱਚ ਹੋਈ ਹੈ। ਹਾਲਾਂਕਿ ਸਪਸ਼ਟ ਹੋਵੇਗਾ ਕਿਸ ਮਾਮਲੇ 'ਚ ਹੋਈ ਹੈ, ਪਰ ਜੋ ਮੁੱਢਲੀ ਜਾਣਕਾਰੀ ਆ ਰਹੀ ਹੈ ਮੀਡੀਆ ਰਿਪੋਰਟਾਂ ਮੁਤਾਬਿਕ ਕਥਿਤ ਤੌਰ ਤੇ ਉਸ ਦੀ ਗ੍ਰਿਫਤਾਰੀ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਵਿੱਚ ਹੋਈ ਹੈ, ਕਿਉਂਕਿ ਜੋ ਅ, ਪੰਜਾਬ ਸਰਕਾਰ ਦੇ ਨੁਮਾਇੰਦੇ ਨੇ ਜਾਂ ਫਿਰ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨੇ, ਉਹ ਵੀ ਇਸ ਗ੍ਰਿਫਤਾਰੀ ਨੂੰ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਨਾਲ ਹੀ ਜੋੜ ਕੇ ਦੱਸ ਰਹੇ ਨੇ। ਸੋ ਹੁਣ ਜਦੋਂ ਇਸ ਮਾਮਲੇ ਵਿੱਚ ਪਹਿਲੀ ਗ੍ਰਿਫਤਾਰੀ ਹੋਈ ਹੈ ਤਾਂ ਉਮੀਦ ਹੈ ਕਿ ਜਾਂਚ ਤੋਂ ਬਾਅਦ ਇਸ ਮਾਮਲੇ ਵਿੱਚ ਹੋਰ ਕਈ ਅਹਿਮ ਖੁਲਾਸੇ ਹੋ ਸਕਦੇ ਨੇ। ਪੁਲਿਸ ਵੱਲੋਂ ਐਸਆਈਟੀ ਦਾ ਗਠਨ ਕੀਤਾ ਗਿਆ ਅਤੇ ਹੁਣ ਪੂਰੇ ਮਾਮਲੇ ਦੀ ਪੁਲਿਸ ਵੱਲੋਂ ਤੇਜ਼ੀ ਨਾਲ ਪੜਤਾਲ ਕੀਤੀ ਜਾ ਰਹੀ ਹੈ। ਦੱਸਣਯੋਗ ਹੈ ਕਿ ਕੋਹਲੀ ਦੀ company S S Kohli and associate firm ਨੂੰ ਦੋ ਹਜ਼ਾਰ ਨੌਂ ਵਿੱਚ ਸ਼੍ਰੋਮਣੀ ਕਮੇਟੀ ਦੇ ਅੰਦਰੂਨੀ ਆਡਿਟ ਦੇ ਖਾਤਿਆਂ ਨੂੰ ਕੰਪਿਊਟਰਾਈਜ਼ ਕਰਨ ਅਤੇ ਉਸ ਦਾ ਕੰਮ ਦੇਖਣ ਲਈ ਤਿੰਨ ਦਸ਼ਮਲਵ ਪੰਜ ਲੱਖ ਰੁਪਏ ਮਹੀਨੇ ਵਜੋਂ ਦਿੱਤੇ ਜਾਂਦੇ ਸਨ, ਜੋ ਮੀਡੀਆ ਰਿਪੋਰਟ ਮੁਤਾਬਿਕ ਜਾਣਕਾਰੀ ਹੈ। ਸੋ ਜ਼ਿਕਰਯੋਗ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੁਆਰਾ ਬਣਾਈ ਗਈ ਜਾਂਚ ਰਿ- ਕਮੇਟੀ ਦੀ ਰਿਪੋਰਟ ਵਿੱਚ ਪਾਇਆ ਗਿਆ ਸੀ ਕਿ ਕੋਹਲੀ ਨੇ ਇਸ ਸੰਬੰਧੀ ਕੇਵਲ ਇੱਕ ਕੰਮ ਕੀਤਾ ਸੀ, ਜਦਕਿ ਉਸ ਨੂੰ ਚਾਰ ਕੰਮਾਂ ਲਈ ਪੈਸੇ ਅਦਾ ਕੀਤੇ ਗਏ ਸਨ। ਸੋ ਦੋ ਹਜ਼ਾਰ ਵੀਹ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕੀਤੀ ਗਈ ਗਠਨ ਜਾਂਚ ਕਮੇਟੀ ਉਹਨਾਂ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਸਨ। ਸੋ ਹੁਣ ਕੋਹਲੀ ਨੂੰ ਪੁਲਿਸ ਨੇ ਬੀਤੇ ਕੱਲ ਗ੍ਰਿਫਤਾਰ ਕੀਤਾ, ਜਿਸ ਤੋਂ ਬਾਅਦ ਕੋਹਲੀ ਦਾ ਛੇ ਦਿਨ ਦਾ ਰਿਮਾਂਡ ਮਿਲ ਜਾਣ ਦੀ ਖਬਰ ਹੈ। ਸੋ ਹੁਣ ਆਉਣ ਵਾਲੇ ਦਿਨਾਂ ਵਿੱਚ ਹੋਰ ਕਈ ਖੁਲਾਸੇ ਹੋਣ ਦੀਆਂ ਸੰਭਾਵਨਾਵਾਂ ਨੇ।
ਕੋਈ ਡਿਟੇਲਸ ਹੈ ਨਹੀਂ ਜੀ ਸਾਡੇ ਕੋਲ।
ਸਰ, ਕਿੰਨੇ ਦਿਨ
ਨਾ ਨਾ ਨਾ।
ਤੁਹਾਡੇ ਨਾਲ ਹੀ ਖੜੇ ਆ ਬ੍ਰਦਰ।
ਕਿੰਨੇ ਦਿਨ
सर, आपको मालूम है यार रिमांड कितना मिला है?
ਜੇ- ਜੇ ਸਾਡੇ ਕੋਲ ਡਿਟੇਲਸ ਹੁੰਦਾ ਹੈ, ਮੈਂ ਤੁਹਾਨੂੰ ਦੱਸ ਦਿੰਦਾ ਸੀਗਾ।
ਪੇਸ਼ ਕਿਹਨੂੰ ਕਰਾਇਆ ਗਿਆ ਸਰ, ਉਹ ਤੇ ਦੱਸ ਸਕਦੇ ਸਰ, ਪੇਸ਼ ਕਿਹਨੂੰ ਕਰਾਇਆ ਗਿਆ?
ਸਾਡੇ ਕੋਲ ਉਹ ਪਤਾ ਨਹੀਂ ਜੀ ਸਾਨੂੰ ਵੀ। ਸਾਨੂੰ ਵੀ ਨਹੀਂ ਪਤਾ ਜੀ। ਤਾਂ ਬਸ ਸਾਡਾ ਸਾਡਾ ਡਿਊਟੀ ਲੱਗਿਆ ਸੀਗਾ।
तैनात किए गए हैं, पता तो होगा ना किसको पेश किया गया यहाँ पे, किसको किया गया सर, थोड़ा ये बता दीजिए।
सर।
ਯਾਰ, ਤੁਹਾਨੂੰ ਸਾਡੇ ਨਾਲ ਜ਼ਿਆਦਾ ਪਤਾ ਲੱਗ ਜਾਂਦਾ ਇਨਫੋਰਮੇਸ਼ਨ।
ਸਰ, ਰਿਮਾਂਡ ਰਿਮਾਂਡ ਦੱਸ ਦਿਓ ਨਾ ਫਿਰ, ਕਿੰਨੇ ਦਿਨ ਦਾ ਮਿਲਿਆ ਸਰ?
ਤੁਹਾਡੇ ਸਾਹਮਣੇ ਖੜੇ ਆ ਬ੍ਰਦਰ।
ਤੁਹਾਨੂੰ ਤਾਂ ਪਹਿਲਾਂ ਪਤਾ ਲੱਗਿਆ।